ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਐਸਐਸਪੀ ਸਾਹਿਬ ਪਟਿਆਲਾ ਤੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਦੇ ਆਦੇਸ਼ਾਂ ਤੋਂ ਬਾਅਦ ਨਸ਼ੇ ਤੇ ਠੱਲ ਪਾਉਣ ਨੂੰ ਲੈ ਕੇ ਰਾਜਪੁਰਾ ਸਿਟੀ ਐਸਐਚਓ ਸਰਦਾਰ ਅਮਨਦੀਪ ਸਿੰਘ ਬਰਾੜ ਅਤੇ ਸਦਰ ਰਾਜਪੁਰਾ ਦੇ ਐਸਐਚਓ ਕਿਰਪਾਲ ਸਿੰਘ ਮੋਹੀ ਨੇ ਆਪਣੀਆਂ ਟੀਮਾਂ ਦੇ ਨਾਲ ਅੱਜ ਰਾਜਪੁਰਾ ਦੇ ਸ਼ੱਕੀ ਇਲਾਕਿਆਂ ਦੇ ਵਿੱਚ ਸਾਂਝਾ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬਸਤੀਆਂ ਦੇ ਵਿੱਚ ਬਣੇ ਘਰਾਂ ਦੇ ਵਿੱਚ ਜਾ ਕੇ ਨਸ਼ੇ ਸੰਬੰਧੀ ਜਾਂਚ ਕੀਤੀ ਗਈ ਹੈ। ਜਦੋਂ ਪੁਲਿਸ ਦੇ ਵੱਲੋਂ ਇਹਨਾਂ ਬਸਤੀਆਂ ਦੇ ਵਿੱਚ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਤਾਂ ਸ਼ੱਕੀ ਲੋਕ ਪੁਲਿਸ ਨੂੰ ਵੇਖ ਕੇ ਮੌਕੇ ਤੋਂ ਫਰਾਰ ਹੋਏ ਨੇ। ਘਰਾਂ ਨੂੰ ਤਾਲੇ ਲੱਗੇ ਹੋਏ ਨਜ਼ਰ ਆਏ ਅਤੇ ਜਾਂਚ ਦੇ ਦੌਰਾਨ ਕੁਝ ਸ਼ੱਕੀ ਚੀਜ਼ਾਂ ਵੀ ਪੁਲਿਸ ਨੂੰ ਮੌਕੇ ਤੇ ਹੀ ਬਰਾਮਦ ਹੋਈਆਂ। ਇਸ ਮੌਕੇ ਤੇ News89 Punjab ਦੀ ਟੀਮ ਦੇ ਵੱਲੋਂ ਪੁਲਿਸ ਪਾਰਟੀ ਦੇ ਨਾਲ ਜਾ ਕੇ ਇਸ ਸਰਚ ਆਪਰੇਸ਼ਨ ਦੀ ਬੜੀ ਹੀ ਬਰੀਕੀ ਦੇ ਨਾਲ ਕਵਰੇਜ ਕੀਤੀ ਗਈ ਅਤੇ ਐਸਐਚਓ ਸਿਟੀ ਸਰਦਾਰ ਅਮਨਦੀਪ ਸਿੰਘ ਬਰਾੜ ਅਤੇ ਐਸਐਚਓ ਸਦਰ ਕਿਰਪਾਲ ਸਿੰਘ ਮੋਹੀ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਗਰਾਊਂਡ ਜ਼ੀਰੋ ਦੀ ਰਿਪੋਰਟ ਅਤੇ ਗੱਲ ਕਰਦੇ ਹਾਂ ਅਫਸਰਾਂ ਦੇ ਨਾਲ।
ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਦੇ ਅਨੁਸਾਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਜੜ੍ਹ ਤੋਂ ਖਤਮ ਕਰਨ ਦੇ ਜਿਹੜੇ ਦਾਅਵੇ ਹੈ, ਉਹ ਕਿਤੇ ਨਾ ਕਿਤੇ ਜਿਹੜੇ ਆਦੇਸ਼ ਦਿੱਤੇ ਗਏ ਹੈ ਐਸਐਸਪੀਜ਼ ਨੂੰ, ਤੇ ਉਸ ਨੂੰ ਦੇਖਦੇ ਹੋਏ ਅੱਜ ਰਾਜਪੁਰਾ ਦੇ ਸਿਟੀ ਐਸਐਚਓ ਸਰਦਾਰ ਅਮਨਦੀਪ ਸਿੰਘ ਬਰਾੜ ਤੇ ਕਿਰਪਾਲ ਸਿੰਘ ਐਸਐਚਓ ਸਦਰ ਰਾਜਪੁਰਾ ਲਗਾਤਾਰ ਜਿਹੜੀ ਹੈ ਸਰਚ ਆਪਰੇਸ਼ਨ ਜਿਹੜਾ ਹੈ ਸ਼ਹਿਰ ਦੇ ਵਿੱਚ ਚਲਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪੁਲਿਸ ਰਾਜਪੁਰਾ ਦੀ ਮਿਰਚ ਮੰਡੀ ਤੇ ਕਈ ਕਲੋਨੀਆਂ ਦੇ ਵਿੱਚ ਜਿਹੜਾ ਲਗਾਤਾਰ ਛਾਪੇਮਾਰੀ ਕਰਕੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਪਾ ਰਹੇ ਹੋ ਕਿ ਪੁਲਿਸ ਲਗਾਤਾਰ ਜਿਹੜਾ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਹੈ। ਤੇ ਐਸਐਚਓ ਸਾਹਿਬ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਰਚ ਆਪਰੇਸ਼ਨ ਜਿਹੜਾ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ ਆਪਣੀ ਸਕਰੀਨ ਤੇ ਕਿ ਲਗਾਤਾਰ ਜਿਹੜਾ ਹੈ ਪੁਲਿਸ ਪਾਰਟੀਆਂ ਜਿਹੜੀ ਸ਼ੱਕੀ ਜਿਹੜੀ ਕਲੋਨੀਆਂ ਹੈਗੀਆਂ, ਉੱਥੇ ਜਿਹੜਾ ਲਗਾਤਾਰ ਸਰਚ ਆਪਰੇਸ਼ਨ ਜਿਹੜਾ ਹੈ ਜਾਰੀ ਹੈ। ਤੇ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਣਗੇ, ਐਸਐਚਓ ਸਾਹਿਬ ਵੀ ਜਿਹੜੇ ਹੈ ਲਗਾਤਾਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੈ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਐਸਐਚਓ ਸਾਹਿਬ ਨਾਲ। ਤੇ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਰਾਜਪੁਰਾ ਪੁਲਿਸ ਨਸ਼ਿਆਂ ਨੂੰ ਲੈ ਕੇ ਅੱਜ ਲਗਾਤਾਰ ਸਰਚ ਆਪਰੇਸ਼ਨ ਜਿਹੜਾ ਹੈ ਚਾਲੂ ਹੈ, ਲਗਾਤਾਰ ਚੱਲ ਰਿਹਾ। ਤੇ ਲਗਾਤਾਰ ਚੱਲ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਐਸਐਚਓ ਸਾਹਿਬ ਅਮਨਦੀਪ ਸਿੰਘ ਬਰਾੜ ਜਿਹੜੇ ਹੈ, ਉਹ ਲਗਾਤਾਰ ਜਿਹੜਾ ਹੈ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਮਿੰਟ ਆਣਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਐਸਐਚਓ ਸਾਹਿਬ ਨਾਲ। ਸਰ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਸਰ, ਕਿਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਜਿਹੜੇ ਹੈ ਸੀਐਮ ਸਾਹਿਬ ਵੱਲੋਂ ਦਿੱਤੇ ਗਏ? ਥੋੜ੍ਹੇ ਦਿਨ ਪਹਿਲਾਂ ਸੀਐਮ ਸਾਹਿਬ ਆਏ ਵੀ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਏਗਾ। ਅੱਜ ਕਿਸ ਆਧਾਰ ਤੇ ਜਿਹੜੀ ਅੱਜ ਚੈਕਿੰਗ ਚੱਲ ਰਹੀ ਹੈ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੇ ਮਾਨਯੋਗ ਡੀਐਸਪੀ ਸਾਹਿਬ ਰਾਜਪੁਰਾ, ਉਹਨਾਂ ਦੀ ਹਦਾਇਤਾਂ ਅਨੁਸਾਰ ਇੱਥੇ ਸਮੇਂ-ਸਮੇਂ ਤੇ ਜੋ ਵੀ ਸ਼ੱਕੀ ਘਰ ਨੇ, ਮੁਹੱਲੇ ਨੇ, ਉਹਨਾਂ ਦੇ ਵਿੱਚ ਸਰਚਿਸ ਚੱਲਦੀਆਂ ਰਹਿੰਦੀਆਂ ਹੈਗੀਆਂ, ਜੋ ਕਿ ਮਤਲਬ ਨਸ਼ਾ ਵੇਚਣ ਵਾਲੇ ਜਾਂ ਇਸ ਤਰੀਕੇ ਦਾ ਕੋਈ ਵੀ ਧੰਦਾ ਕਰਨ ਵਾਲੇ ਆ, ਉਹਨਾਂ ਦੀਆਂ ਮਤਲਬ ਸਰਚਿਸ ਚੱਲਦੀਆਂ ਰਹਿੰਦੀਆਂ।
ਜੀ ਜੀ
ਇੱਧਰ ਜੀ। ਤੇ ਜੋ ਵੀ ਮਤਲਬ ਅਗਰ ਇੱਥੋਂ ਕੋਈ ਵੀ ਬਰਾਮਦਗੀ ਜਾਂ ਕੁਝ ਵੀ ਹੁੰਦਾ ਗਾ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਕਿ ਆਪਾਂ ਦੇਖਿਆ ਕਿ ਹੁਣੀ ਮਿਰਚ ਮੰਡੀ ਦੇ ਵਿੱਚੋਂ ਕੁਝ ਸ਼ੱਕੀ ਆਧਾਰ ਤੇ ਫੋਇਲਸ ਤੇ ਕੁਝ ਨੋਟਾਂ ਨੂੰ ਗੋਲ ਕਰਕੇ ਰੱਖਿਆ, ਜਿਸ ਤਰ੍ਹਾਂ ਨਸ਼ੇ ਚਿੱਟਾ ਲੋਕੀ ਇਹ ਪੀਂਦੇ ਨਸ਼ੇੜੀ ਜਿਹੜੇ ਹੈਗੇ, ਤੇ ਕਿਸ ਤਰ੍ਹਾਂ ਦੀ ਦੇਖਿਆ ਜਾ ਰਿਹਾ ਕਿ ਸਰਚ ਆਪਰੇਸ਼ਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਜੋ ਵੀ ਜਿੱਥੋਂ ਵੀ ਬਰਾਮਦ ਕੀਤਾ ਜਾਊਗਾ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜ਼ਰੂਰ। ਮਤਲਬ ਇਹਨਾਂ ਨੂੰ ਸਖਤ ਚੇਤਾਵਨੀ ਆ ਸਰਕਾਰ ਵੱਲੋਂ ਵੀ ਇਸ ਤਰੀਕੇ ਦੇ ਕੰਮ ਛੱਡ ਦਿੱਤੇ ਜਾਣ।
ਸਰ, ਕਿਹੜੀਆਂ ਟੀਮਾਂ ਬਣਾਈ ਗਈਆਂ ਅੱਜ, ਕੌਣ ਕੌਣ ਇਸ ਦੇ ਵਿੱਚ ਸ਼ਾਮਲ ਹੈ ਜੀ?
ਇਹਦੇ ਵਿੱਚ ਸਾਡੇ ਨਾਲ ਸਦਰ ਐਸਐਚਓ ਸਾਹਿਬ ਸਰਦਾਰ ਕਿਰਪਾਲ ਸਿੰਘ ਜੀ ਤੇ ਬਾਕੀ ਡੀਐਸਪੀ ਸਾਹਿਬ ਵੱਲੋਂ ਬਣਾਈਆਂ ਗਈਆਂ ਟੀਮਾਂ ਵੱਲੋਂ ਦੋ ਤਿੰਨ ਮਹੱਲਿਆਂ ਦੇ ਵਿੱਚ ਵਿੱਚ ਅੱਜ ਸਰਚ ਕੀਤੀ ਗਈ ਹੈ ਜੀ।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਐਸਐਚਓ ਸਦਰ ਵੀ ਸਾਡੇ ਨਾਲ ਇਸ ਟਾਈਮ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਰ, ਜਿਵੇਂ ਕਿ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਟੀਮਾਂ ਬਣਾ ਕੇ ਜਿਹੜੇ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ ਤੇ ਮੁੱਖ ਮੰਤਰੀ ਸਾਹਿਬ ਦਾ ਵੀ ਦੌਰਾ ਅਚਾਨਕ ਰਿਹਾ ਹੈ ਉਰੇ, ਤੇ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ ਸਰ, ਵੀ ਲਗਾਤਾਰ ਤੁਹਾਡੇ ਕੋਲ ਏਰੀਆ ਵੀ ਬਹੁਤ ਵੱਡਾ ਹੈਗਾ ਸਦਰ ਦਾ?
ਤੁਹਾਨੂੰ ਐਸਐਚਓ ਸਾਹਿਬ ਨੇ ਹੁਣੇ ਦੱਸਿਆ ਹੀ ਹੈ, ਬਰੀਫ ਕੀਤਾ ਹੈ। ਉਹਦੇ ਮੁਤਾਬਕ ਇਹ ਸਾਡੀ ਅੱਡ ਅੱਡ ਟੀਮਾਂ ਬਣਾ ਕੇ ਜਿਹੜੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਕੋਈ ਵੀ ਛੋਟੀ ਮੋਟੀ ਇਨਫੋਰਮੇਸ਼ਨ ਮਿਲਦੀ ਹੈ ਜਾਂ ਕਿਤੇ ਕੋਈ ਦੱਸਦਾ ਵੀ ਉੱਥੇ ਕੋਈ ਨਸ਼ਾ, ਅਸੀਂ ਨਾਲ ਦੀ ਨਾਲ ਉੱਥੇ ਐਕਸ਼ਨ ਲੈਂਦੇ ਹਾਂ।
ਸਰ, ਕਿੰਨੇ ਕੁ ਪਰਚੇ ਆਪਣੇ ਵੱਲੋਂ ਦੇ ਜਾ ਚੁੱਕੇ ਆ ਹੁਣ ਤੱਕ ਨਸ਼ੇ ਦੇ ਆਪਣੇ ਏਰੀਆ ਦੇ ਵਿੱਚ?
ਅਸੀਂ ਕਾਫੀ ਨਸ਼ੇ ਦੇ ਪਰਚੇ ਕਮਰਸ਼ੀਅਲ ਤੇ ਨਾਨ ਕਮਰਸ਼ੀਅਲ ਕਾਫੀ ਪਰਚੇ ਦੇ ਚੁੱਕੇ ਹਾਂ ਹੁਣ ਤੱਕ। ਅੱਗੇ ਵੀ ਸਾਡੀ ਆਪਰੇਸ਼ਨ ਜਾਰੀ ਹੈ, ਚੱਲਦਾ।
ਇਹ ਕੀ ਕੀ ਕਹਿਣਾ ਚਾਹੋਗੇ ਸਰ, ਜਿਹੜੇ ਇਹ ਗਲਤ ਕੰਮ ਕਰਦੇ ਫਿਰਦੇ ਆ ਜੀ, ਇਹ ਬੱਚਿਆਂ ਨੂੰ ਜਿਹੜਾ ਹੈ ਇਹੋ ਜਿਹੇ ਨਸ਼ਿਆਂ ਦੇ ਕੰਮਾਂ ਦੇ ਵਿੱਚ ਲਾ ਰਹੇ ਆ?
ਕਾਫੀ ਨੱਥ ਪੈ ਚੁੱਕੀ ਹੈ ਹੁਣ ਵੈਸੇ, ਕਾਫੀ ਸੁਧਾਰ ਹੋ ਚੁੱਕਿਆ। ਹੁਣ ਵੀ ਜਿਹੜਾ ਥੋੜਾ ਬਹੁਤਾ ਰਹਿੰਦਾ, ਉਹ ਵੀ ਹੋ ਜਾਊਗਾ।
ਠੀਕ ਹੈ ਜੀ। ਸੋ ਤੁਸੀਂ ਦੇਖਿਆ ਕਿ ਅਸੀਂ ਐਸਐਚਓ ਸਿਟੀ ਅਮਨਦੀਪ ਸਿੰਘ ਬਰਾੜ ਤੇ ਕਿਰਪਾਲ ਸਿੰਘ ਜਿਹੜੇ ਐਸਐਚਓ ਹੈਗੇ ਸਦਰ ਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਲਗਾਤਾਰ ਇਹਨਾਂ ਵੱਲੋਂ ਸਰਚ ਆਪਰੇਸ਼ਨ ਵੀ ਜਿਹੜਾ ਕੀਤਾ ਜਾ ਰਿਹਾ। ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਪੁਲਿਸ ਪਾਰਟੀਆਂ ਜਿਹੜੀ ਹੈ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਵਿਕਰਮਜੀਤ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਲਗਾਤਾਰ ਜਿਹੜੇ ਹੈ ਦੋਨੋਂ ਐਸਐਚਓ ਦੋਨੋਂ ਆਪਣੇ ਆਪਣੇ ਏਰੀਏ ਦੇ ਵਿੱਚ ਲਗਾਤਾਰ ਸਾਂਝੀ ਮੁਹਿੰਮ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਸਰਚ ਆਪਰੇਸ਼ਨ, ਤੇ ਲਗਾਤਾਰ ਜਿਹੜਾ ਹੈ ਇਹ ਨਸ਼ਿਆਂ ਨੂੰ ਲੈ ਕੇ ਸਰਚ ਆਪਰੇਸ਼ਨ ਜਾਰੀ ਰਹੇਗਾ ਤੇ ਕਿਸੇ ਨੂੰ ਵੀ ਇਹੋ ਜਿਹੇ ਗਲਤ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਜਿਹੜਾ ਹੈ ਬਖਸ਼ਿਆ ਨਹੀਂ ਜਾਏਗਾ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਦੀ ਇਹ ਮੁਹਿੰਮ ਕਿੰਨੀ ਕੁ ਕਾਮਯਾਬ ਸਾਬਤ ਹੁੰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।